ਵੀਜ਼ਾ ਤੇ ਕਰੀਬ ਡੇਢ ਸਾਲ ਪਹਿਲਾਂ ਕੈਨੇਡਾ ਗਏ ਨਜ਼ਦੀਕੀ ਪਿੰਡ ਜੋੜਾ ਛਤਰਾ ਦੇ ਦੱਸਦੇ ਕਿ 20 ਵਰਿਆਂ ਦੇ ਨੌਜਵਾਨ Bhagatbir Singh ਦੀ ਪਿਛਲੇ ਮਹੀਨੇ ਦੀ 27 ਤਰੀਕ ਨੂੰ ਸੜਕ ਦੁਰਘਟਨਾ ਦੇ ਦੌਰਾਨ ਮੌਤ ਹੋ ਗਈ। ਉਸ ਦੀ ਮ੍ਰਿਤਕ ਦੇਹ ਅੱਜ ਉਸ ਦੇ ਪਰਿਵਾਰ ਦੇ ਵਿੱਚ ਪਹੁੰਚੀ ਤਾਂ ਉਸ ਦੇ ਪਰਿਵਾਰ ਦਾ ਬੁਰਾ ਹਾਲ ਹੈ। ਭਗਤਬੀਰ ਪਰਿਵਾਰ ਦਾ ਇਕਲੌਤਾ ਲੜਕਾ ਸੀ। ਉਸ ਦੇ ਪਿਤਾ ਜੋ ਕਿ ਵਾਟਰ ਸਪਲਾਈ ਦੇ ਵਿੱਚ ਕੰਮ ਕਰਦੇ ਸੀ, 2017 ਦੇ ਵਿੱਚ ਉਹਨਾਂ ਦੀ ਵੀ ਮੌਤ ਹੋ ਗਈ ਸੀ ਤੇ ਹੁਣ ਪਰਿਵਾਰ ਦੇ ਵਿੱਚ ਸਿਰਫ ਭਗਤਬੀਰ ਦੀ ਮਾਂ ਅਤੇ ਉਸ ਦੀ ਇੱਕ ਭੈਣ ਹੀ ਬਚੇ ਹਨ। ਉੱਥੇ ਹੀ ਰਿਸ਼ਤੇਦਾਰਾਂ ਨੇ ਮੰਗ ਕੀਤੀ ਹੈ ਕਿ ਭਗਤਬੀਰ ਦੀ ਭੈਣ ਨੂੰ ਉਸ ਦੇ ਪਿਤਾ ਦੀ ਨੌਕਰੀ ਦੇ ਦਿੱਤੀ ਜਾਏ।
ਇਹ ਸਾਡਾ ਆਪਣਾ ਬੱਚਾ ਹੈ Bhagatbir Singh, ਸਵਾ ਕੁ ਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਕੁ ਦਿਨ ਪਹਿਲਾਂ ਪਿਛਲੀ 21 ਨੂੰ ਇਹਦਾ ਐਕਸੀਡੈਂਟ ਹੋ ਗਿਆ, ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ 2-4 ਦਿਨ 5 ਦਿਨ ਇਹ ਹਸਪੀਟਲ ਜ਼ਿੰਦਗੀ ਨਾਲ ਜੂਝਦਾ ਰਿਹਾ। ਉਸ ਤੋਂ ਬਾਅਦ ਇਹਨਾਂ ਦੀ 27 ਤਰੀਕ ਨੂੰ ਡੈਥ ਹੋ ਗਈ ਆ। ਬੜਾ ਹੀ ਹੋਣਹਾਰ ਤੇ ਨੇਕ ਬੱਚਾ ਸੀ। ਮਾਲਕ ਨੇ ਪਤਾ ਨਹੀਂ ਕਿੱਦਾਂ ਦਾ ਭਾਣਾ ਵਰਤਾਤਾ, ਕਦੀ ਅਸੀਂ ਸੋਚਿਆ ਵੀ ਨਹੀਂ ਵੀ ਐਡੀ ਵਧੀਆ ਰੂਹ ਰੱਬ ਸਾਡੇ ਕੋਲ ਖੋਹ ਕੇ ਲੈ ਜਾਏਗਾ। ਬੜਾ ਨੇਕ ਬੱਚਾ ਸੀ। ਪਿਤਾ ਦੀ ਇਹਨਾਂ ਦੀ ਪਹਿਲਾਂ ਹੀ 2017 ਚ ਡੈਥ ਹੋ ਗਈ, ਜੋ ਕਿ ਵਾਟਰ ਸਪਲਾਈ 'ਚ ਨੌਕਰੀ ਕਰਦੇ ਸੀ। ਸੋ ਇਹ ਇਕੱਲਾ ਇਕੱਲਾ ਹੀ ਘਰ ਦਾ ਆਸਰਾ, ਉਹ ਵੀ ਰੱਬ ਨੇ ਖੋਹ ਲਿਆ। ਤੇ ਹੋਰ ਕੀ ਤੁਹਾਨੂੰ ਮੈਂ ਕਹਿ ਸਕਦਾ।
ਕਿੰਨੀ ਉਮਰ ਸੀ ਇਹਨਾਂ ਦੀ?
ਇਹ ਬੱਚਾ 21 ਕੁ ਸਾਲ ਦਾ ਹੈ ਬੇਟਾ।
ਤੇ ਸਟੱਡੀ ਵੀਜ਼ੇ ਤੇ ਗਿਆ ਸੀ ਜਾਂ
ਸਟੱਡੀ ਵੀਜ਼ੇ ਤੇ ਗਿਆ ਸੀ, ਇਹਦੀ ਦਸੰਬਰ ਨੂੰ ਸਟੱਡੀ ਜਿਹੜੀ ਪੂਰੀ ਹੋਣੀ ਹੈ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇਹਦੀ ਡੈਥ ਹੋ ਗਈ?
ਇਹ ਕੰਮ ਤੇ ਜਾ ਰਿਹਾ, ਇਹਦੇ ਦੋਸਤਾਂ ਨੇ ਫੋਨ ਕਾਲ ਕੀਤੀ ਵੀ ਇੱਦਾਂ ਇੱਦਾਂ Bhagatbir Singh ਦਾ ਐਕਸੀਡੈਂਟ ਹੋ ਗਿਆ, ਇਹਨੂੰ ਕੈਲਗਰੀ ਹਸਪੀਟਲ 'ਚ ਐਡਮਿਟ ਕਰਵਾਇਆ ਗਿਆ। ਸਾਨੂੰ ਉਹਦੇ ਦੋਸਤਾਂ ਨੇ ਦੱਸਿਆ। ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ, ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ। ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ, ਜਦੋਂ ਇੱਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ 72 ਘੰਟਿਆਂ 'ਚ ਬੱਚੇ ਦੀ ਡੈੱਡ ਬੋਡੀ ਜਿਹੜੀ ਆ ਆਪਣੇ ਮਾਂ ਪਿਓ ਦੇ ਕੋਲ ਪਹੁੰਚਣੀ ਚਾਹੀਦੀ ਆ। ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ 'ਚ ਸਰਵਿਸ ਕਰਦੇ ਸੀ, ਇੱਕੋ ਇੱਕ ਬੇਟੀ ਰਹਿ ਗਈ ਆ। ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ। ਦੋਵੇਂ ਮਾਵਾਂ ਧੀਆਂ ਹੀ ਰਹਿ ਗਈਆਂ ਨੇ।